ਇਹ ਪੰਜਾਬੀਆਂ ਦਾ ਲਗਭਗ ਸਿੱਖਾਂ ਦਾ ਪਿੰਡ ਹੈ ਔਰ ਉੱਥੇ ਗੁਰੂ ਘਰਾਂ ਦੇ ਵਿੱਚ ਰੋਜ਼ ਅਰਦਾਸ ਦੇ ਵਿੱਚ ਵੀ ਕਿਹਾ ਜਾਂਦਾ, ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ। ਤੇ ਇਹ ਇਹ ਨਿਓਟਿਆਂ ਦੀ ਓਟ ਬਣਨ ਦੀ ਬਜਾਏ ਤੇ ਨਿਮਾਣੇ ਨੂੰ ਉਜਾੜਨ ਤੇ ਲੱਗੇ ਹੋਏ ਆ। ਕਾਲਿਆਂ ਵਾਲੀ ਦਾ ਜਿਹੜਾ ਐਸਐਚਓ ਹੈ, ਉਹ ਆਪਣੀ ਮਨਮਾਨੀਆਂ ਕਰਦਾ ਹੈਗਾ। ਜਿਹੜੇ ਬੰਦੇ ਦਾ ਜਿਸ ਗੱਲ ਦੇ ਨਾਲ ਵਾਸਤਾ ਹੀ ਹੈ ਨਹੀਂ, ਚੱਕ ਕੇ ਉਹਦਾ ਨਾਂ ਦਿੱਤਾ ਹੈਗਾ। ਨਾ ਉਹਨੇ ਮਜ਼ਦੂਰੀ ਕੀਤੀ ਹੈ ਕਿਸੇ ਜ਼ਿਮੀਂਦਾਰ ਤੇ, ਮਜ਼ਦੂਰੀ ਕਰਨ ਤੋਂ ਬਾਅਦ ਜਦੋਂ ਉਸ ਤੋਂ ਪੈਸੇ ਮੰਗਣ ਗਿਆ ਹੈਗਾ, ਉਹ ਕਹਿੰਦਾ ਤੇਰੇ ਵਰਗੇ ਛੱਤੀ ਢਿੱਡ ਫਿਰਦੇ, ਤੂੰ ਜਾਂ ਤੇਰੇ ਰਾਹ ਲੱਗ। ਯਾਰ, ਜਦੋਂ ਅਸੀਂ ਮਜ਼ਦੂਰੀ ਕਰਦੇ ਹਾਂ ਉਦੋਂ ਤਾਂ ਅਸੀਂ ਪਤਾ ਨਹੀਂ ਉਹਨਾਂ ਨੂੰ ਕੀ ਲੱਗਦੇ ਆ, ਜਦੋਂ ਪੈਸੇ ਮੰਗ ਲਈਏ ਫਿਰ ਅਸੀਂ ਸਾਡੀਆਂ ਜਾਤਾਂ ਪਰਖੀਆਂ ਜਾਂਦੀਆਂ।
ਬਾਪੂ ਜੀ, ਇੱਕ ਤਰਫ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਦਿੱਤੇ ਜਾਂਦੇ ਆ, ਦੂਜੇ ਪਾਸੇ ਮਜ਼ਦੂਰਾਂ ਨਾਲ ਅਤਿਆਚਾਰ ਹੁੰਦਾ, ਕਿਸਾਨ ਕੋਈ ਵੀ ਨਾਲ ਨਹੀਂ ਖੜਦਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਤਾਂ ਇਹ ਇਹ ਜਿਹੜਾ ਸਾਡਾ ਲਾਣਾ ਹੈ ਨਾ, ਇਹਨੂੰ ਹਮੇਸ਼ਾ ਹੀ ਸਰਕਾਰ ਨੇ ਦਬਾ ਕੇ ਰੱਖਿਆ ਗਿਆ। ਪਿਛਲੇ ਪਚੱਤਰ ਸਾਲ ਹੋ ਗਏ ਇਹਨਾਂ ਨੂੰ ਲਾਰੇ ਤੇ ਨਾਰੇ ਲਾਉਂਦਿਆਂ ਨੂੰ, ਅੱਜ ਤੱਕ ਇਹਨਾਂ ਦੀ ਕੋਈ ਗੱਲ ਨਹੀਂ ਕੀਤੀ। ਇਹ ਵਿਚਾਰੇ ਫੇਰ ਪਿਛ ਲੱਗੂ ਹੈ ਇਹ।
ਹਾਂਜੀ ਸਾਥੀਓ, ਅਸੀਂ ਡੱਬਵਾਲੀ ਸ਼ਹਿਰ ਦੇ ਵਿੱਚ ਪਹੁੰਚੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਮਜ਼ਦੂਰ ਸਾਡੇ ਨਾਲ ਖੜੇ ਆ। ਪਿੱਛੇ ਹੈ ਕਿ ਇੱਥੇ ਬਾਪੂ ਕਰਨੈਲ ਸਿੰਘ ਓਡਾ ਜੋ ਜਿਨ੍ਹਾਂ ਨੂੰ ਤੁਸੀਂ ਲੰਮੇ ਸਮੇਂ ਤੋਂ ਜਾਣਦੇ ਹੋ, ਚਾਲੀ ਪੰਤਾਲੀ ਸਾਲ ਤੋਂ ਮਜ਼ਦੂਰਾਂ ਵਾਸਤੇ ਸੰਘਰਸ਼ ਕਰ ਰਹੇ, ਅੱਜ ਫੇਰ ਉਹ ਇੱਥੇ ਪਹੁੰਚੇ। ਮਜ਼ਦੂਰ ਸਾਥੀ ਵੀ ਉਹਨਾਂ ਨਾਲ ਗੱਲਬਾਤ ਕਰਦੇ ਕਿ ਪੂਰੀ ਘਟਨਾ ਕੀ ਆ। ਬਾਪੂ ਜੀ, ਇਹ ਕੀ ਮਸਲਾ ਸੀ ਪੂਰਾ?
ਇਹ ਸੀਗਾ ਜੀ ਪਿੰਡ ਮੰਗਿਆਣੇ ਦੇ ਵਿੱਚ ਲਗਭਗ ਪੱਚੀ ਤੀਹ ਸਾਲ ਤੋਂ ਕਾਫੀ ਪਰਿਵਾਰ ਨੇਗੇ ਜਿਨ੍ਹਾਂ ਨੂੰ ਉਸ ਟਾਈਮ ਦੀ ਮੌਕੇ ਦੀ ਪੰਚਾਇਤ ਨੇ ਜਗ੍ਹਾ ਦਿੱਤੀ ਸੀਗੀ ਘਰ ਮਕਾਨ ਬਣਾ ਕੇ ਰਹਿਣ ਦੇ ਲਈ, ਔਰ ਇਹ ਪਿਛਲੇ ਪੱਚੀ ਤੀਹ ਸਾਲਾਂ ਤੋਂ ਆਪਣੇ ਘਰ ਮਕਾਨ ਬਣਾ ਕੇ ਉੱਥੇ ਬੈਠੇ ਹੋਏ ਆ। ਲੇਕਿਨ ਅੱਜ ਮੌਕੇ ਦੀ ਜਿਹੜਾ ਸਰਪੰਚ ਹੈਗਾ, ਉਹ ਇਹਨਾਂ ਨੂੰ ਬਾਰ-ਬਾਰ ਧਮਕੀਆਂ ਦੇ ਰਿਹਾ ਪਿਛਲੇ ਕਈ ਦਿਨਾਂ ਤੋਂ ਵੀ ਜਾਂ ਤਾਂ ਆਪਣੇ ਘਰ ਉਠਾ ਲਓ ਜਾਂ ਅਸੀਂ ਤੁਹਾਡੇ ਮਕਾਨਾਂ ਨੂੰ, ਤੁਹਾਡੇ ਘਰਾਂ ਨੂੰ ਤੋੜ ਦਿਆਂਗੇ। ਤੇ ਇਸ ਕਰਕੇ ਇਹਨਾਂ ਲੋਕਾਂ ਨੇ ਸਾਨੂੰ ਇਹ ਗੱਲ ਦੱਸੀ ਤਾਂ ਅਸੀਂ ਇਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਐਸਡੀਐਮ ਮਹੋਦਿਆਂ ਨੂੰ ਲਿਖਤ ਰੂਪ ਦੇ ਵਿੱਚ ਦਿੱਤਾ, ਮੰਗ ਪੱਤਰ ਦਿੱਤਾ ਹੈਗਾ ਕਿ ਬਈ ਇਹਨਾਂ ਨੂੰ ਉਜਾੜਿਆ ਨਾ ਜਾਵੇ। ਅਗਰ ਇਹ ਇਸ ਤਰ੍ਹਾਂ ਦੀ ਗੱਲ ਹੋਏਗੀ ਤਾਂ ਫਿਰ ਅਸੀਂ ਜਿਹੜਾ ਹੈਗਾ ਸਾਡਾ ਜਨਤਾ ਅਧਿਕਾਰ ਮੋਰਚਾ ਜਿਹੜਾ ਹੈ, ਅਸੀਂ ਸਾਡੇ ਸਾਰੇ ਲੋਕਾਂ ਨੂੰ ਪਿੰਡਾਂ 'ਚੋਂ ਇਕੱਠੇ ਕਰਕੇ ਤੇ ਫਿਰ ਅਸੀਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਵਾਂਗੇ। ਇਹਨਾਂ ਨੂੰ ਵਸਦੇ ਘਰਾਂ ਨੂੰ ਨਾ ਉਜਾੜਿਆ ਜਾਵੇ, ਇਸ ਗੱਲ ਨੂੰ ਲੈ ਕੇ ਤੇ ਅਸੀਂ ਇੱਧਰ ਅੱਜ ਪਹੁੰਚੇ ਹੋਏ ਹਾਂ।
ਬਾਪੂ ਜੀ, ਜੇ ਕਿਸੇ ਤੁਹਾਡੇ ਨਜ਼ਰ 'ਚ ਜਿਵੇਂ ਕਿਸੇ ਪਿੰਡ ਦੇ ਹੋਰ ਇਨਸਾਨ ਨੇ ਨਹੀਂ ਸਰਪੰਚ ਨੂੰ ਕਿਹਾ ਕਿ ਇਹ ਕੰਮ ਨਾ ਕੀਤਾ ਜਾਵੇ?
ਦੇਖੋ ਤਾਂ ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਪਿਛਲੇ ਹਫ਼ਤੇ ਤੋਂ ਇਹ ਗੱਲ ਚੱਲੀ ਆ ਰਹੀ ਆ। ਇਸ ਕਰਕੇ ਕਿਸੇ ਨੇ ਜਦੋਂ ਨਹੀਂ ਗੱਲ ਕੀਤੀ, ਅਸੀਂ ਤਾਂ ਇਹ ਵੀ ਦੇਖਿਆ ਕਿ ਪੰਜਾਬੀਆਂ ਦਾ ਲਗਭਗ ਸਿੱਖਾਂ ਦਾ ਪਿੰਡ ਹੈ ਔਰ ਉੱਥੇ ਗੁਰੂ ਘਰਾਂ ਦੇ ਵਿੱਚ ਰੋਜ਼ ਅਰਦਾਸ ਦੇ ਵਿੱਚ ਵੀ ਕਿਹਾ ਜਾਂਦਾ, ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ। ਤੇ ਇਹ ਇਹ ਨਿਓਟਿਆਂ ਦੀ ਓਟ ਬਣਨ ਦੀ ਬਜਾਏ ਤੇ ਨਿਮਾਣੇ ਨੂੰ ਉਜਾੜਨ ਤੇ ਲੱਗੇ ਹੋਏ ਆ।
ਅਸੀਂ ਤਾਂ ਇੱਕ ਵੀ ਬੰਦਾ ਉੱਥੋਂ ਦਾ ਮਤਲਬ ਇਹ ਨਹੀਂ ਦੇਖਿਆ ਕਿ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਆ ਕੇ ਖੜਾ ਹੋਵੇ, ਠੀਕ ਹੈ। ਤੇ ਨਿਮਾਣਿਆਂ ਨੂੰ ਮਾਣ ਬਖਸ਼ਣ ਦੀ ਬਜਾਏ ਤਾਂ ਉਹਨਾਂ ਨੂੰ ਤਾਂ ਉਜਾੜਿਆ ਜਾ ਰਿਹਾ। ਆ ਸਰਦੀ ਦਾ ਮੌਸਮ ਹੈਗਾ ਤੇ ਸਰਦੀ ਦੇ ਵਿੱਚ ਮਤਲਬ ਕਿ ਜਿਹੜਾ ਹੈਗਾ ਹਰ ਬੰਦਾ ਕਿਸੇ ਨਾ ਕਿਸੇ ਦੀ ਹਿਫਾਜ਼ਤ ਕਰਦਾ ਵੀ ਯਾਰ ਪਾਲੇ ਤੋਂ, ਸਰਦੀ ਤੋਂ ਬਚਿਆ ਜਾਵੇ, ਤੇ ਇਹਨਾਂ ਦੇ ਬਸਦੇ ਹੋਏ ਜਿਹੜੇ ਮਕਾਨ ਆ ਇਹਨਾਂ ਨੂੰ ਉਜਾੜਿਆ ਜਾ ਰਿਹਾ ਹੈਗਾ, ਇਹਨਾਂ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਅਸੀਂ ਇੱਧਰ ਪਹੁੰਚੇ ਸੀ।
ਤੇ ਇੱਥੇ ਆਉਣ ਦਾ ਕੀ ਕਾਰਨ ਹੈ ਤੁਹਾਡਾ ਐਸਪੀ ਆਫਿਸ ਤੇ?
ਇੱਥੇ ਐਸਪੀ ਕਾਰਿਆਲੇ 'ਚ ਅਸੀਂ ਇਸ ਵਾਸਤੇ ਆਏ ਹਾਂ ਕਿ ਇੱਕ ਤਾਂ ਜਦੋਂ ਵੀ ਅਸੀਂ ਦੇਖਿਆ ਕਿ ਐਸਪੀ ਨੂੰ ਜਦੋਂ ਮਿਲਣਾ ਹੁੰਦਾ ਤੇ ਅੱਗੇ ਪਤਾ ਨਹੀਂ ਐਸਪੀ ਮਹੋਦਿਆ ਦਾ ਹੁਕਮ ਹੁੰਦਾ ਜਾਂ ਉਹਨਾਂ ਦੇ ਮਿਲਾਉਣ ਵਾਲੇ ਹੁੰਦੇ ਆ। ਜਿਹੜਾ ਬੰਦਾ ਪੀੜਤ ਹੈਗਾ, ਪਿੰਡਾਂ ਦੇ ਵਿੱਚ ਰਹਿਣ ਵਾਲਾ ਅਨਪੜ੍ਹ ਬੰਦਾ ਹੈ, ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਹੈ, ਉਹਨਾਂ ਦੇ ਨਾਲ ਜਦੋਂ ਕਿਸੇ ਵੀ ਪ੍ਰਕਾਰ ਦੀ ਕੋਈ ਜਾਸਤੀ ਹੋ ਜਾਂਦੀ ਹੈ, ਉਹ ਤਾਂ ਆਪਣਾ ਦੁੱਖੜਾ ਵੀ ਨਹੀਂ ਸਹੀ ਕਹਿ ਸਕਦੇਗੇ, ਆਮ ਲੋਕਾਂ ਦੇ ਵਿੱਚ ਨਹੀਂ ਕਹਿ ਸਕਦੇਗੇ, ਤੇ ਐਸਪੀ ਮਹੋਦਿਆ ਨੂੰ ਆਪਣੀ ਗੱਲ ਸਾਰੀ ਉਹ ਕੀ ਦੱਸਣਗੇ? ਉੱਥੇ ਕੀ ਕਿਹਾ ਜਾਂਦਾ, ਬੋਲੇ ਵੀ ਇਹ ਇਕੱਲਾ ਜਣਾ ਇਹੀ ਆ ਜੇ। ਪਿਛਲੇ ਦਿਨ ਇੱਕ ਪੰਚਾਇਤ ਆਈ, ਪੰਚਾਇਤ ਨੇ ਐਫੀਡੇਵਿਟ ਦਿੱਤਾਗਾ, ਉਹ ਕਹਿੰਦੀ ਜੀ ਦੋ ਬੰਦੇ ਜਾਣਗੇ। ਮੈਂ ਕਿਹਾ ਯਾਰ ਮੈਂ ਜਿਹੜਾ ਆਪਣੇ ਜ਼ਿਲ੍ਹੇ ਦਾ, ਇੱਥੋਂ ਦਾ ਇਲਾਕੇ ਦਾ ਪ੍ਰਮੁੱਖ ਬੰਦਾ ਹੈ, ਮੈਨੇ ਐਮਐਲਏ ਦਾ ਇਲੈਕਸ਼ਨ ਲੜਿਆ, ਮੈਂ ਐਮਪੀ ਦਾ ਇਲੈਕਸ਼ਨ ਲੜਿਆ ਹੈਗਾ, ਆ ਪਿਛਲਾ ਇਲੈਕਸ਼ਨ ਫਾਈਟ ਕੀਤਾ ਹੈਗਾ, ਤੇ ਯਾਰ ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਨਹੀਂ ਆਣਾਗਾ, ਸਾਡੀ ਗੱਲ ਤਾਂ ਰੱਖਣ ਦੇ ਯਾਰ। ਪੰਚਾਇਤ ਨੇ ਐਫੀਡੇਵਿਟ ਦੇ ਰੱਖਿਆ ਵੀ ਬੰਦੇ ਤੇ ਗਲਤ ਜਿਹੜਾ ਹੈਗਾ ਉਹ ਦੇ, ਦੇ ਰੱਖਿਆ ਪਰਚਾ। ਕਾਲੇ ਵਾਲੀ ਦਾ ਜਿਹੜਾ ਐਸਐਚਓ ਹੈ ਉਹ ਆਪਣੀ ਮਨਮਾਨੀਆਂ ਕਰਦਾ ਹੈਗਾ, ਜਿਹੜੇ ਬੰਦੇ ਦਾ ਜਿਸ ਗੱਲ ਦੇ ਨਾਲ ਵਾਸਤਾ ਹੀ ਹੈ ਨਹੀਂ, ਚੱਕ ਕੇ ਉਹਦਾ ਨਾਂ ਦਿੱਤਾ ਹੈਗਾ, ਉਹਦੇ ਬਾਰੇ ਪੰਚਾਇਤ ਨੇ ਐਫੀਡੇਵਿਟ ਦਿੱਤਾ ਹੈਗਾ, ਹਾਲੇ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ। ਇੱਕ ਬੰਦਾ ਸਾਲਮ ਖੇੜੇ ਦਾ ਸਾਡੇ ਨਾਲ ਆਇਆ ਹੋਇਆ, ਉਹਦੀ ਐਪਲੀਕੇਸ਼ਨ ਆ, ਉਹਨੇ ਮਜ਼ਦੂਰੀ ਕੀਤੀ ਹੈ ਕਿਸੇ ਜ਼ਿਮੀਂਦਾਰ ਤੇ, ਮਜ਼ਦੂਰੀ ਕਰਨ ਤੋਂ ਬਾਅਦ ਜਦੋਂ ਉਸ ਤੋਂ ਪੈਸੇ ਮੰਗਣ ਗਿਆ ਹੈਗਾ, ਉਹ ਕਹਿੰਦਾ ਤੇਰੇ ਵਰਗੇ ਛੱਤੀ ਢਿੱਡ ਫਿਰਦੇ, ਤੂੰ ਜਾਂ ਤੇਰੇ ਰਾਹ ਲੱਗ। ਯਾਰ ਜਦੋਂ ਅਸੀਂ ਮਜ਼ਦੂਰੀ ਕਰਦੇ ਹਾਂ ਉਦੋਂ ਤਾਂ ਅਸੀਂ ਪਤਾ ਨਹੀਂ ਉਹਨਾਂ ਨੂੰ ਕੀ ਲੱਗਦੇ ਆ, ਜਦੋਂ ਪੈਸੇ ਮੰਗ ਲਈਏ ਫਿਰ ਅਸੀਂ ਸਾਡੀਆਂ ਜਾਤਾਂ ਪਰਖੀਆਂ ਜਾਂਦੀਆਂ। ਅਸੀਂ ਉਹ ਥਾਣੇ 'ਚ ਐਪਲੀਕੇਸ਼ਨ ਦਿੱਤੀ, ਅੱਜ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈਗੀ। ਪੰਜ ਮਹੀਨਿਆਂ ਤੋਂ ਐਟਰੋਸਿਟੀ ਦਾ ਮੁਕੱਦਮਾ ਦਰਜ ਹੈ ਇੱਥੋਂ ਦਾ ਆਪਣੇ ਮੌਜਗੜ੍ਹ ਦਾ, ਜਿਹੜਾ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਉਹ ਪਰਚਾ ਦਰਜ ਕਰਾਇਆ। ਜਿਹੜੇ ਬੰਦਿਆਂ ਨੇ ਘਰੇ ਬੈਠਿਆਂ ਨੂੰ, ਸੁੱਤੇ ਪਿਆਂ ਨੂੰ ਬੋਲ ਮਾਰ ਕੇ ਗੇਟ ਖੁਲਾ ਕੇ ਉਹਨਾਂ ਦੀ ਕੁੱਟਮਾਰ ਕੀਤੀ, ਉਹਨਾਂ ਤੇ ਤਾਂ ਪਰਚਾ ਦਰਜ ਨਹੀਂ ਜਿਨ੍ਹਾਂ ਨੇ ਕੁੱਟਮਾਰ ਕੀਤੀ, ਤੇ ਜਿਨ੍ਹਾਂ ਦੀ ਕੁੱਟਮਾਰ ਹੋ ਗਈ ਉਹਨਾਂ ਤੇ ਪਰਚੇ ਦਰਜ ਹੋ ਗਏ ਔਰ ਉਹਨਾਂ ਤੇ ਧਰਨਾ ਪ੍ਰਦਰਸ਼ਨ ਕਰਕੇ ਪਰਚਾ ਦਰਜ ਕਰਾਇਆ, ਪੰਜ ਮਹੀਨਿਆਂ ਤੋਂ ਪਰਚਾ ਦਰਜ ਹੈ, ਅੱਜ ਤੱਕ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਹੈਗਾ। ਉਹ ਰੋਜ਼ ਅਗਲੇ ਇਹਨਾਂ ਨੂੰ ਧਮਕੀਆਂ ਦਿੰਦੇ ਆ। ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਗਈ, ਕੋਈ ਸੁਣਵਾਈ ਨਹੀਂ। ਅਸੀਂ ਤਾਂ ਐਸਪੀ ਮਹੋਦਿਆ ਦੇ ਕੋਲੇ ਆਏ ਆ, ਇਹਨੂੰ ਬੇਨਤੀ ਕਰਨ ਆਏ ਆ ਵੀ ਭਾਈ ਇਹ ਸਾਡੇ ਮਜਲੂਮਾਂ ਦੀ ਗੱਲ ਹੈ, ਜਿਹੜੀ ਅਤਿਆਚਾਰ ਦੀ ਜਿਹੜੀ ਗੱਲ ਹੈ। ਹੁਣ ਇੱਕ ਪਾਸੇ ਐਸਪੀ ਮਹੋਦਿਆ ਦੇ ਬਿਆਨ ਆਉਂਦੇ ਵੀ ਪਬਲਿਕ ਨਾਲ ਮਿਲ ਕੇ ਚੱਲਣਾ ਚਾਹੀਦਾ ਹੈਗਾ, ਤੇ ਦੂਜੇ ਪਾਸੇ ਪਬਲਿਕ ਦੀ ਸੁਣਵਾਈ ਨਹੀਂ ਹੈ, ਜਿਹੜਾ ਕੋਈ ਐਪਲੀਕੇਸ਼ਨ ਦੇ ਦਿੰਦਾ ਉਹਦੀ ਕੋਈ ਸੁਣਵਾਈ ਨਹੀਂ ਹੁੰਦੀਗੀ। ਤਾਂ ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਵੀ ਸਾਡੇ ਲੋਕਾਂ ਦੀ ਇਹ ਸੁਣਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਸਾਨੂੰ ਵੀ ਮਜਬੂਰ ਹੋ ਕੇ ਜਿਹੜਾ ਸੜਕਾਂ ਤੇ ਆਉਣਾ ਪਵੇਗਾ। ਬੇਨਤੀ ਕਰਨ ਆਏ ਆ ਐਸਪੀ ਮਹੋਦਿਆਂ ਨੂੰ।
ਬਾਪੂ ਜੀ, ਇੱਕ ਤਰਫ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਦਿੱਤੇ ਜਾਂਦੇ ਆ, ਦੂਜੇ ਪਾਸੇ ਮਜ਼ਦੂਰਾਂ ਨਾਲ ਅਤਿਆਚਾਰ ਹੁੰਦਾ, ਕਿਸਾਨ ਕੋਈ ਵੀ ਨਾਲ ਨਹੀਂ ਖੜਦਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਤਾਂ ਇਹ ਇਹ ਜਿਹੜਾ ਸਾਡਾ ਲਾਣਾ ਹੈ ਨਾ, ਇਹਨੂੰ ਹਮੇਸ਼ਾ ਹੀ ਸਰਕਾਰ ਨੇ ਦਬਾ ਕੇ ਰੱਖਿਆ ਗਿਆ।
ਪਿਛਲੇ ਪਚੱਤਰ ਸਾਲ ਹੋ ਗਏ ਇਹਨਾਂ ਨੂੰ ਲਾਰੇ ਤੇ ਨਾਰੇ ਲਾਉਂਦਿਆਂ ਨੂੰ, ਅੱਜ ਤੱਕ ਇਹਨਾਂ ਦੀ ਕੋਈ ਗੱਲ ਨਹੀਂ ਕੀਤੀ। ਇਹ ਵਿਚਾਰੇ ਫੇਰ ਪਿੱਛੇ ਲੱਗੂ ਹੈ, ਇਹ ਫੇਰ ਉਹਨਾਂ ਦੇ ਮਗਰ ਲੱਗ ਜਾਂਦੇ ਆ। ਇੱਥੋਂ ਦੀ ਉਹ ਸਰਕਾਰ ਨੇ ਕਿਹਾ ਅਸੀਂ ਨੱਬੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਕਾਲਾ ਧਨ ਲਿਆ ਦਿਆਂਗੇ, ਨਹੀਂ ਆਏਗਾ। ਉਹਨਾਂ ਨੇ ਕਿਹਾ ਕਿ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਦਿਆਂਗੇ, ਨਹੀਂ ਦਿੱਤਾ ਹੈਗਾ। ਠੀਕ ਹੈ, ਫਿਰ ਕਹਿੰਦੇ ਕਿ ਅਸੀਂ ਜਿਹੜਾ ਰਿਸ਼ਵਤਖੋਰੀ ਖਤਮ ਕਰ ਦਿਆਂਗੇ, ਨਹੀਂ ਹੋਏਗੀ। ਸਿਲੰਡਰ ਪੰਜ ਸੌ ਦਾ ਕਰ ਦਿਆਂਗੇ, ਨਹੀਂ ਹੋਇਆਗਾ। ਮਤਲਬ ਕਿ ਕਿੰਨੀਆਂ ਹੀ ਗੱਲਾਂ ਉਹਨਾਂ ਨੇ ਕਹੀਆਂ ਜਿਹੜੀ ਕਿ ਇੱਕ ਵੀ ਪੂਰੀ ਨਹੀਂ ਕੀਤੀ, ਪਰ ਸਰਕਾਰਾਂ ਫਿਰ ਉਹਨਾਂ ਦੀਆਂ। ਇਹ ਇਹ ਲੋਕਾਂ 'ਚ ਜਾਗਰਤਾ ਦੀ ਕਮੀ ਹੈ। ਔਰ ਅਸੀਂ ਪਿਛਲੇ ਲੰਬੇ ਸਮੇਂ ਤੋਂ, ਮੈਂ ਮੇਰੀ ਜ਼ਿੰਦਗੀ ਦੇ ਚਾਲੀ ਸਾਲ ਲਾਏ ਆ ਇਹਨਾਂ ਦੇ ਵਿੱਚ ਸੰਘਰਸ਼ ਕਰਨ ਦੇ ਵਿੱਚ, ਚੇਤਨਤਾ ਪੈਦਾ ਕਰਨ ਦੇ ਪਿੱਛੇ ਲਾਏ ਹੋਏ ਆ। ਠੀਕ ਹੈ, ਇਸ ਕਰਕੇ ਜਿਹੜਾ ਹੈ ਇਹ ਜਾਗਰਤਾ ਦੀ ਕਮੀ ਹੈ, ਤਾਂ ਕਰਕੇ ਸਾਡੇ ਲੋਕਾਂ ਦੇ ਨਾਲ ਇਹ ਜ਼ੁਲਮ ਜਾਸਤੀ ਹੋ ਰਿਹਾ ਹੈਗਾ।
ਪਰ ਬਾਪੂ ਜੀ, ਇੱਕ ਤਰਫ ਜਦੋਂ ਵੀ ਤੁਸੀਂ ਅਪੀਲ ਕਰਦੇ, ਬਹੁਤ ਮਜ਼ਦੂਰ ਐਵੇਂ ਤੇ ਉਹਨੇ ਗੱਲਾਂ ਨੂੰ ਅਣਗੌਲਿਆ ਕਰ ਦਿੰਦੇ, ਜਦੋਂ ਉਹਨਾਂ ਦੇ ਆਪ ਦੇ ਸਿਰ ਤੇ ਆਣ ਪੈਂਦੀ ਉਦੋਂ ਤੁਹਾਡੇ ਕੋਲ ਭੱਜਦੇ ਆ ਜਾਂ ਹੋਰ ਜਥੇਬੰਦੀਆਂ ਕੋਲ ਭੱਜਦੇ ਆ। ਉਹਨਾਂ ਮਜ਼ਦੂਰਾਂ ਨੂੰ ਕੀ ਕਹਿਣਾ ਚਾਹੁੰਦੇ?
ਮਜ਼ਦੂਰਾਂ ਨੂੰ ਤਾਂ ਦੇਖੋ ਜੀ ਅਸੀਂ ਇਹੀ ਕਹਾਂਗੇ ਵੀ ਭਾਈ ਤੁਸੀਂ ਆਪਣੀ ਏਕਤਾ ਬਣਾ ਕੇ ਰੱਖੋ, ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਸਮਝੋ, ਤੁਹਾਡਾ ਇਤਿਹਾਸ ਕੀ ਹੈ, ਤੁਹਾਡਾ ਪਿਛੋਕੜ ਕੀ ਹੈ। ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਤੁਸੀਂ ਆਪਣੇ ਇਤਿਹਾਸ ਨੂੰ ਸਮਝਦੇ ਹੋਏ ਆਪਣੀ ਏਕਤਾ ਬਣਾਓ, ਆਪਣਾ ਜਿਹੜਾ ਸੰਗਠਨ ਨੇਗੇ, ਜੋ ਸਮਾਜਿਕ ਸੰਗਠਨ ਉਹਨਾਂ ਨੂੰ ਮਜ਼ਬੂਤ ਕਰੋ, ਉਹਨਾਂ ਦੇ ਨਾਲ ਮਿਲ ਕੇ ਚੱਲੋ। ਇਹਨਾਂ ਲੋਕਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਜਿਹੜੇ ਕਿਸਾਨ ਆ, ਮੈਂ ਕਿਸਾਨੀ ਅੰਦੋਲਨ ਦੇ ਵਿੱਚ ਸਾਲ ਭਰ ਤੇ ਦਿੱਲੀ ਤੱਕ ਗਿਆਗਾ, ਤੇ ਜਦੋਂ ਸਾਡੇ ਲੋਕਾਂ ਤੇ ਆਫਤ ਪੈਂਦੀ ਹੈ ਉਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਹੈਗਾ। ਫਿਰ ਅਸੀਂ ਕਿਹਾ ਵੀ ਅਸੀਂ ਕਿਸਾਨਾਂ ਤੋਂ ਕੀ ਲੈਣਾ, ਅਸੀਂ ਤਾਂ ਆਪਣੇ ਲੋਕਾਂ ਨੂੰ ਜਾਗਰਤ ਕਰਕੇ ਅਸੀਂ ਤਾਂ ਜਿਹੜਾ ਸਾਡੇ ਨਾਲ ਵਾਪਰ ਰਿਹਾ ਨਾ, ਅਸੀਂ ਤਾਂ ਉਸ ਵਿਸ਼ੇ ਦੇ ਉੱਤੇ ਆਪਣਾ ਜਿਹੜਾ ਅੰਦੋਲਨ ਚਲਾ ਰਹੇ ਹਾਂ, ਉਹ ਲੜਾਈ ਲੜ ਰਹੇ ਹਾਂ, ਜਨਤਾ ਦੇ ਵਿੱਚ ਜਿਹੜਾ ਹੈਗਾ ਜਾਗਰਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਚਲੋ ਧੰਨਵਾਦ ਜੀ। ਅਸੀਂ ਫੇਰ ਦੁਬਾਰੇ ਕਹਿ ਦਈਏ ਕਿ ਜਦੋਂ ਸਰਪੰਚਾਂ ਦਾ ਰਵੱਈਆ ਦੇਖਣਾ ਹੋਵੇ ਨਾ, ਮਜ਼ਦੂਰਾਂ ਦੀਆਂ ਗਲੀਆਂ ਦਾ ਪਹਿਲੀ ਗੱਲ ਤਾਂ ਰੈਜੂਲੇਸ਼ਨ ਨਹੀਂ ਪਾਇਆ ਜਾਂਦਾ। ਜੇ ਪਾਇਆ ਜਾਂਦਾ ਕਈ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਕਿ ਯਾਰ ਉਹਨਾਂ ਦੀ ਤੇ ਮੇਰੇ ਨਾਲ ਨਹੀਂ ਬਣਦੀ, ਤੂੰ ਕਿੱਧਰ ਇਹਨਾਂ ਦੀਆਂ ਗਲੀਆਂ ਸਵਾਰੀਆਂ ਜਾਂਦਾ। ਕਿਉਂਕਿ ਉਹ ਲੋਕ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਸਫਾਈ 'ਚ ਰਹਿਣ ਦੀ ਆਦਤ ਪੈ ਜੇ, ਇਹਨਾਂ ਨੂੰ ਕੁਝ ਜਾਗਰੂਕਤਾ ਇਹਨਾਂ ਦੇ ਅੰਦਰ ਆ ਜੇ। ਅਸੀਂ ਲੋਕਾਂ ਨੂੰ ਕਈ ਵਾਰੀ ਅਪੀਲ ਕੀਤੀ, ਆਪਦੇ ਇਕੱਠ ਦੀ ਏਕਤਾ ਬਣਾਓ, ਆਪਣੇ ਲੋਕਾਂ ਨੂੰ ਜਾਗਰੂਕ ਕਰੋ। ਜਿਹੜਾ ਬੰਦਾ ਅਖਬਾਰ ਪੜ੍ਹ ਨਹੀਂ ਜਾਣਦਾ, ਥੋੜ੍ਹਾ ਪੜ੍ਹਿਆ, ਘੱਟ ਪੜ੍ਹਿਆ, ਸਾਡਾ ਕਹਿਣ ਦਾ ਮਤਲਬ ਆ ਜਿਹੜਾ ਘੱਟ ਵੀ ਪੜ੍ਹਿਆ ਉਹ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਇੱਕ ਬੰਨੇ ਸਰਕਾਰ ਕਹਿੰਦੀ ਹੈ ਕਿ ਜਿਹਦੇ ਨਾਂ ਤੇ ਕੋਈ ਜ਼ਮੀਨ ਨਹੀਂ, ਇਸੇ ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਜਿਹਦੇ ਨਾਂ ਤੇ ਕੁਝ ਵੀ ਨਹੀਂ ਉਹ ਸਰਕਾਰੀ ਜ਼ਮੀਨ ਦੇ ਵਿੱਚ ਬਹਿ ਸਕਦਾ, ਉਹਨੂੰ ਪੂਰਾ ਅਧਿਕਾਰ ਆ। ਦੂਜੇ ਪਾਸੇ ਇਹ ਸਰਕਾਰਾਂ ਦੇ ਟੌਟ ਜਿਹੜੇ ਉਹ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਉਠਾਇਆ ਜਾਂਦਾ, ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ। ਜੋ ਉਹਨਾਂ ਨੇ ਮਕਾਨ ਬਣਾ ਲਿਆ ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ। ਜਿੰਨੀ ਕਿ ਸਾਨੂੰ ਜਾਣਕਾਰੀ ਮਿਲੀ ਆ, ਇਸ ਪਿੰਡ ਦੇ ਵਿੱਚ ਲਗਭਗ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਆ, ਉਹਦੇ ਵਿੱਚ ਤਾਂ ਸਟੇਡੀਅਮ ਬਣਦਾ ਨਹੀਂ। ਅਸੀਂ ਫੇਰ ਅਪੀਲ ਕਰਦੇ ਆ, ਆਪਣਾ ਇਕੱਠ ਰੱਖੋ। ਬਾਬਾ ਸਾਹਿਬ ਸਾਰੀ ਉਮਰ ਇਹੀ ਗੱਲ ਰੌਲਾ ਪਾਉਂਦੇ ਚੱਲ ਗਏ, ਇਹਨਾਂ ਲੋਕਾਂ ਨੂੰ ਜਾਗਰੂਕ ਕਰਦੇ ਚੱਲ ਗਏ, ਪਤਾ ਨਹੀਂ ਕਿਉਂ ਨਹੀਂ ਲੋਕ ਜਾਗਰੂਕ ਹੁੰਦੇ। ਅਸੀਂ ਵੀ ਇੰਨਾ ਗਲਾ ਪਾੜਦੇ, ਪਤਾ ਨਹੀਂ ਕਿਉਂ ਨਹੀਂ ਹੁੰਦੇ। ਅਸੀਂ ਹੋਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਤੁਸੀਂ ਇਹ ਨਾ ਸੋਚੋ ਕਿ ਸਾਡੇ ਤੇ ਮੁਸੀਬਤ ਨਹੀਂ ਆਈ, ਇਹ ਕੱਲ੍ਹ ਨੂੰ ਤੁਹਾਡਾ ਵੀ ਨੰਬਰ ਆ ਜਾਊਗਾ। ਇਸ ਕਰਕੇ ਮਜ਼ਦੂਰੋ ਇੱਕ ਹੋ ਜਾਓ। ਧੰਨਵਾਦ ਜੀ।
ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਰਨੈਲ ਸਿੰਘ ਓਡਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਡੀ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੀ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਰਨੈਲ ਸਿੰਘ ਓਡਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਸਾਡੀ ਬੇਨਤੀ ਹੈ ਕਿ ਸਾਡਾ ਮੰਗ ਪੱਤਰ ਸਵੀਕਾਰ ਕਰਨ।
ਰਾਜੂ ਤੇਰੇ ਵਾਲੇ ਦੀ ਇਹ ਦੋ ਹੈ ਜੀ। ਇੱਕ ਤਾਂ ਮੌਜਗੜ੍ਹ ਦਾ ਪੰਜ ਮਹੀਨਿਆਂ ਦਾ ਪਰਚਾ ਦਰਜ ਹੈ ਜੀ, ਲੇਕਿਨ ਐਟਰੋਸਿਟੀ ਦਾ ਉਹ ਬੰਦੇ ਖੁੱਲੇ ਘੁੰਮ ਰਹੇ ਨਾਲ ਧਮਕੀਆਂ ਦੇ ਰਹੇ ਆ।
ਐਟਰੋਸਿਟੀ ਦਾ।
ਧਮਕੀਆਂ ਦਿੰਦੇ ਜੀ।
ਪਰਚਾ ਦੇ ਦਰਜ ਹੋਣ ਤੋਂ ਬਾਅਦ ਇਹਨਾਂ ਤੇ ਤਾਂ ਅਹ, ਮਤਲਬ ਇਹਨਾਂ ਨੂੰ ਕਿਹਾ ਗਿਆ ਤੁਸੀਂ ਜ਼ਮਾਨਤਾਂ ਕਰਵਾ ਲਓ, ਪਰ ਉਹ ਬੰਦਿਆਂ ਨੂੰ ਗਿਰ ਉਹ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਸਾਡੀਆਂ ਜ਼ਮਾਨਤਾਂ ਆ ਗਈਆਂ, ਸਾਨੂੰ ਪੱਕੀਆਂ ਜ਼ਮਾਨਤਾਂ ਤੱਕ ਦਾ ਆਰਡਰ ਵੀ ਦੇਤਾ।
ਦੂਸਰੀ ਇਹ ਹੈ ਜੀ ਵੀ ਮਜ਼ਦੂਰ ਦੀ ਕਿਸੇ ਦੀ ਵੀ ਕੋਈ ਐਪਲੀਕੇਸ਼ਨ ਜਾਂਦੀ ਹੈ ਕਿਸੇ ਵੀ ਥਾਣੇ 'ਚ, ਉਹਦੇ ਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਜਿਹਦਾ ਉਦਾਹਰਨ ਤੁਹਾਨੂੰ ਅਸੀਂ ਦੇਵਾਂਗੇ, ਇੱਕ ਆਹ ਮੁੰਡੇ ਦੀ ਦਰਖਾਸਤ ਆ ਸਾਲਮ ਖੇੜੇ ਦੀ, ਪਿਛਲੇ ਪੰਦਰਾਂ ਦਿਨਾਂ ਤੋਂ ਦਿੱਤੀ ਹੋਈ ਆ।
ਸਾਲਮ ਖੇੜੇ
ਉਹ ਬੰਦੇ ਦੇ ਇਸਨੇ ਮਹੀਨਾ ਕੰਮ ਕੀਤਾ, ਜਦੋਂ ਹਿਸਾਬ ਕਰਾਉਣ ਗਿਆ ਉਸਨੇ ਜਾਤੀ ਸੂਚਕਾਂ ਨੂੰ ਗਾਲਾਂ ਕੱਢੀਆਂ, ਧੱਕੇ ਮਾਰ ਕੇ ਭਜਾਤਾ, ਡੰਡੇ ਸੋਟੀ ਚੱਕ ਕੇ ਜਾਨ ਬਚਾ ਕੇ ਉੱਥੋਂ ਨਿਕਲਿਆ। ਇਹ ਦਰਖਾਸਤ ਦੇਣ ਦੇ ਬਾਵਜੂਦ ਅੱਜ ਤੱਕ ਔਢਾ ਥਾਣੇ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਬਾਰ-ਬਾਰ ਸਾਡੇ ਤੋਂ ਬੁਲਾਏ ਤੱਕ ਵੀ ਨਹੀਂ।
ਬਲਾਇਤ ਕਾਤੀ ਨਹੀਂ।
ਉਹ ਬੰਦਾ ਇਸ ਨੂੰ ਕੀ ਕਹਿੰਦਾ, ਜਿੱਥੇ ਜਾਣਾ ਵਗ ਜਾ, ਮੇਰਾ ਜੋ ਕਰਵਾਉਣਾ ਕਰਵਾ ਦੇ, ਮੇਰੀ ਪੁਲਿਸ ਨਾਲ ਸਾਰੀ ਸੈਟਿੰਗ ਆ, ਮੇਰਾ ਕੁਝ ਨਹੀਂ ਕਰਵਾ ਸਕਦਾ। ਉਹ ਇਹਦਾ ਇੱਥੋਂ ਤੱਕ ਕਹਿਣਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਹੋ ਸਕਦਾ ਉਹ ਬੰਦੇ ਦੀ ਗੱਲ ਸੱਚੀ ਹੋਵੇ, ਉਹਦੀ ਔਢਾ ਥਾਣੇ 'ਚ ਹੋਊਗੀ ਸੈਟਿੰਗ ਦੀ। ਅਸੀਂ ਤਾਂ ਮਜ਼ਦੂਰਾਂ ਦੀ ਬੇਨਤੀ ਲੈ ਕੇ ਆਏ ਆ ਵੀ ਸਾਡੀਆਂ ਜਿਹੜੀ ਕੋਈ ਦਰਖਾਸਤ ਹੁੰਦੀ ਆ, ਐਸਪੀ ਮਹੋਦਿਆ ਨੂੰ ਬੇਨਤੀ ਕਰਨਾ ਹੈ ਵੀ ਜੀ ਥਾਣੇ ਨੂੰ ਕਿਹਾ ਜਾਵੇ ਵੀ ਮਜ਼ਦੂਰ ਵੀ ਇੱਕ ਇਨਸਾਨ ਆ, ਸਾਡੇ 'ਚ ਵੀ ਜਾਨ ਆ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਪਹਿਲਾਂ ਵਾਲੇ ਐਸਪੀ ਸਾਹਿਬ ਨੂੰ ਵੀ ਕਿਹਾ ਸੀ ਵੀ ਸਾਡੀ ਬੇਨਤੀ ਹੈ ਵੀ ਸਾਡੀ ਮਜ਼ਦੂਰਾਂ ਦੀ ਮੰਗ ਜ਼ਰੂਰ ਸੁਣੀ ਜਾਵੇ।
ਸਾਡੇ ਮੇਰੇ ਮੁੰਡੇ ਦੀ ਮੌਜ ਦੀ ਗੱਲ ਆ, ਰਸਤੇ ਵਿੱਚ ਮੇਰੇ ਮੁੰਡੇ ਨੂੰ ਘੇਰ ਲਿਆ, ਰਾਹ 'ਚ ਮਾਰਨ ਵਾਸਤੇ ਆਏ। ਅਸੀਂ ਜਦੋਂ ਪਿੱਛੇ ਹਟ ਗਏ ਤੇ ਫਿਰ ਇਹਨਾਂ ਦਾ ਮਤਲਬ ਕੀ ਆ ਰਾਹ ਰੋਕਣ ਦਾ ਮੇਰੇ ਮੁੰਡੇ ਦਾ?
ਵੀਰਪਾਲ ਉਰੇ।
ਪੰਜ ਮਹੀਨੇ ਹੋ ਗਏ ਸਾਨੂੰ,
ਦੇਖੋ, ਇਸ ਲੜਕੀ ਵੱਲੋਂ ਮੁਕੱਦਮਾ ਦਰਜ ਹੈ ਪੰਜਵੇਂ ਮਹੀਨੇ ਦਾ,
ਪੰਜਵੇਂ ਮਹੀਨੇ ਤੇਰਾਂ ਤਰੀਕ ਦੇ
ਸਾਡੇ ਅਜੇ ਤੱਕ
ਐਟਰੋਸਿਟੀ ਦਾ ਮੁਕੱਦਮਾ ਦਰਜ ਹੈ,
ਐਟਰੋਸਿਟੀ ਲੱਗੀ
ਸੁਣਾਈ ਨਹੀਂ
ਇੱਕ ਜਣਾ ਬੋਲ, ਇੱਕ ਜਣਾ।
ਹੋਈ ਆ।
ਤੇਰਾਂ ਪੰਜ ਦਾ ਮੁਕੱਦਮਾ ਦਰਜ ਹੋਇਆ ਐਟਰੋਸਿਟੀ ਦਾ। ਉਹ ਬੰਦੇ ਅੱਜ ਤੱਕ ਖੁੱਲੇ ਘੁੰਮਦੇ ਆ ਤੇ ਇਹਨਾਂ ਨੂੰ ਰੋਜ਼ ਧਮਕੀਆਂ, ਖੇਤ ਜਾਂਦਿਆਂ ਨੂੰ ਵੀ ਰੋਕਦੇ ਆ। ਇਹ ਲੜਕੀ ਸਕੂਲ 'ਚ ਲੱਗੀ ਹੋਈ ਹੈ, ਅੱਡੇ ਤੇ ਖੜੀ ਆਪਦਾ ਵਹੀਕਲ ਨੂੰ ਉਡੀਕਦੀ ਹੈ, ਤਾਂ ਵੀ ਇਸ ਨੂੰ ਲੰਘਦੇ ਟੱਪਦੇ ਬੇਤੁਕੀਆਂ ਭਾਸ਼ਾਵਾਂ ਬੋਲ ਬੋਲ ਕੇ ਟੱਪਦੇ ਆ। ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ?
ਕਾਰਵਾਈ ਕੀਤੀ ਜਾਵੇ ਸਾਡੇ ਲਈ ਸਹੀ ਹੈ, ਤੇ ਨਹੀਂ ਤਾਂ ਫਿਰ ਅਸੀਂ ਤਾਂ ਇੱਥੇ ਧਰਨਾ ਦਾ ਪੱਕਾ ਹੀ ਰਿਹਾ ਕਰੂਗਾ, ਰੂਟੀਨ ਤੇ ਰੱਖਾਂਗੇ, ਕੋਈ ਛੇ ਮਹੀਨੇ, ਕੋਈ ਸਾਲ, ਕੋਈ ਦੋ ਸਾਲ।
ਅਗਰ ਜੀ ਇਹ ਸਾਡਾ ਜਿਹੜਾ ਹੈਗਾ ਹਫਤੇ ਦੇ ਅੰਦਰ ਸੁਣਵਾਈ ਨਾ ਹੋਈ ਤਾਂ ਇਹ ਲੜਕੀ ਜਿਹੜਾ ਹੈਗਾ ਇੱਥੇ ਆਪਦਾ ਚਾਹੇ ਉਹ ਮਰਨ ਵਰਤ ਰੱਖੇ, ਭੁੱਖ ਹੜਤਾਲ ਰੱਖੇ, ਇੱਥੇ ਬੈਠਾਂਗੇ, ਇਸ ਤੇ ਦਰੀ ਵਿਛਾ ਕੇ ਅਸੀਂ ਇਹਦੇ ਨਾਲ।
ਵੀ ਜੇ ਸਾਡੀ ਸੁਣਾਈ ਨਾ ਹੋਈ ਤਾਂ। ਨਹੀਂ, ਅਸੀਂ ਦਰਖਾਸਤ ਲਾ ਕੇ ਗਏ ਬੇਟਾ ਉਧਰ ਵੀ ਮੇਰਾ ਮੁੰਡਾ ਕਿਸੇ ਦੀ।
ਨਹੀਂ, ਸਾ- ਸਾਡੇ ਤੇ ਚਾਰ ਸੌ।